ਕਰਾਂ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਐਂਟਰਟੇਨਮੈਂਟ ਦੀ ਮਿੰਨੀ ਪਾਕਟ ਤੇ ਮੈਂ ਤੁਹਾਡੀ ਦੋਸਤ ਪ੍ਰਿਆ ਪਰਮਾਰ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਈ ਹਾਂ ਮਨੋਰੰਜਨ ਜਗਤ ਨਾਲ ਜੁੜੀਆਂ ਖਬਰਾਂ ਲੈ ਕੇ। ਰੋਜ਼ਾਨਾ ਵਾਰਦਾਤਾਂ ਦੀਆਂ ਖਬਰਾਂ ਸੁਣ ਕੇ ਜੇ ਬੋਰ ਹੋ ਗਏ ਹੋ ਤਾਂ ਚੱਕੋ ਮੋਬਾਈਲ, ਲਾਈਕ ਤੇ ਸਬਸਕ੍ਰਾਈਬ ਕਰ ਲਓ ਸਾਡਾ ਪੇਜ Live Punjabi TV, ਕਿਉਂਕਿ ਹੁਣ ਤੁਹਾਨੂੰ ਰੋਜ਼ਾਨਾ ਦੇਖਣ ਨੂੰ ਮਿਲਣਗੀਆਂ ਮਨੋਰੰਜਨ ਜਗਤ ਨਾਲ ਜੁੜੀਆਂ ਧਮਾਕੇਦਾਰ ਖਬਰਾਂ। ਤਾਂ ਆਓ ਅੱਜ ਦੀ ਸ਼ੁਰੂਆਤ ਕਰਦੇ ਹਾਂ ਇਸ ਖਬਰ ਤੋਂ। ਫਿਲਮੀ ਇੰਡਸਟਰੀ ਵਿੱਚ ਮਸ਼ਹੂਰ ਚਿਹਰਿਆਂ ਦਾ ਟਰੋਲ ਹੋਣਾ ਤਾਂ ਆਮ ਜਿਹੀ ਗੱਲ ਹੋ ਗਈ ਹੈ। ਕੋਈ ਆਪਣੇ ਕੱਪੜਿਆਂ ਨੂੰ ਲੈ ਕੇ ਟਰੋਲ ਹੁੰਦਾ ਹੈ ਤਾਂ ਕੋਈ ਆਪਣੇ ਕੱਦ ਨੂੰ ਲੈ ਕੇ, ਕੋਈ ਮੋਟਾਪੇ ਨੂੰ ਲੈ ਕੇ ਤਾਂ ਕੋਈ ਆਪਣੇ ਰਿਸ਼ਤਿਆਂ ਨੂੰ ਲੈ ਕੇ। ਤਾਂ ਹੁਣ ਰੀਨਾ ਰੋਏ, ਇੱਕ ਮਿੰਟ, ਤੁਹਾਨੂੰ ਰੀਨਾ ਰੋਏ ਦਾ ਤਾਂ ਪਤਾ ਹੈ ਨਾ? ਜੀ ਹਾਂ, ਦੀਪ ਸਿੱਧੂ ਦੀ ਗਰਲਫ੍ਰੈਂਡ ਰੀਨਾ ਰੋਏ, ਜੋ ਕਿ ਕਾਰ ਹਾਦਸੇ ਦੇ ਸਮੇਂ ਉਹਨਾਂ ਦੇ ਨਾਲ ਹੀ ਮੌਜੂਦ ਸੀ, ਉਹ ਵੀ ਆਪਣੇ ਰਿਸ਼ਤੇ ਨੂੰ ਲੈ ਕੇ ਟਰੋਲ ਹੁੰਦੇ ਹੋਏ ਨਜ਼ਰ ਆ ਰਹੇ, ਆਪਣੇ ਉਸੇ ਰਿਸ਼ਤੇ ਨੂੰ ਲੈ ਕੇ ਜੋ ਰਿਸ਼ਤਾ ਉਹਨਾਂ ਦਾ ਦੀਪ ਸਿੱਧੂ ਦੇ ਨਾਲ ਸੀ। ਆਓ ਤੁਹਾਨੂੰ ਵੀ ਦੱਸਦੇ ਹਾਂ ਕਿ ਲੋਕਾਂ ਵੱਲੋਂ ਰੀਨਾ ਰੋਏ ਤੇ ਦੀਪ ਸਿੱਧੂ ਦੇ ਰਿਸ਼ਤੇ ਨੂੰ ਲੈ ਕੇ ਤਾਂ ਉਸ ਕਾਰ ਹਾਦਸੇ ਨੂੰ ਲੈ ਕੇ ਕੀ ਕੁਝ ਕਿਹਾ ਜਾ ਰਿਹਾ ਹੈ। ਦੀਪ ਸਿੱਧੂ ਤਾਂ ਹਮੇਸ਼ਾ ਸੁਰਖੀਆਂ ਵਿੱਚ ਰਹਿੰਦੇ ਹੀ ਆ, ਪਰ ਇਸ ਵਾਰ ਉਹਨਾਂ ਦੀ ਗਰਲਫ੍ਰੈਂਡ ਰੀਨਾ ਰੋਏ ਵੀ ਸੁਰਖੀਆਂ ਵਿੱਚ ਆ। ਦਰਅਸਲ ਪਾਕਿਸਤਾਨ ਦੀ ਵਿਵਾਦਿਤ ਵੈਬ ਸੀਰੀਜ਼ ਸੇਵਕ ਦੀ ਕਨਫੈਸ਼ਨਸ ਵਿੱਚ ਦੀਪ ਸਿੱਧੂ ਦੀ ਜ਼ਿੰਦਗੀ ਤੇ ਕਹਾਣੀ ਦਿਖਾਈ ਗਈ ਹੈ। ਇਸ ਵਿੱਚ ਦੀਪ ਸਿੱਧੂ ਤੇ ਰੀਨਾ ਦਾ ਪਿਆਰ ਵੀ ਦਿਖਾਇਆ ਗਿਆ ਹੈ। ਇਸ ਫਿਲਮ ਵਿੱਚ ਰੀਨਾ ਦੀਪ ਦਾ ਕਿਰਦਾਰ ਵੇਖ ਭੜਕ ਗਈ ਤੇ ਉਸ ਨੂੰ ਇਸ ਫਿਲਮ ਦਾ ਵਿਰੋਧ ਕਰਨਾ ਮਹਿੰਗਾ ਪੈ ਗਿਆ। ਲੋਕਾਂ ਵੱਲੋਂ ਰੀਨਾ ਨੂੰ ਟਰੋਲ ਕੀਤਾ ਜਾਣ ਲੱਗਾ। ਇੰਨਾ ਹੀ ਨਹੀਂ, ਸਗੋਂ ਦੀਪ ਸਿੱਧੂ ਦੇ ਪ੍ਰਸ਼ੰਸਕਾਂ ਵੱਲੋਂ ਉਸ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ। ਕਈਆਂ ਨੇ ਰੀਨਾ ਨੂੰ ਦੀਪ ਸਿੱਧੂ ਦਾ ਕਾਤਲ ਦੱਸਿਆ। ਦੱਸ ਦਈਏ ਕਿ ਇਸ ਫਿਲਮ ਵਿੱਚ ਦੀਪ ਸਿੱਧੂ ਦੇ ਐਕਸੀਡੈਂਟ ਨੂੰ ਇੱਕ ਕਤਲ ਦਿਖਾਇਆ ਗਿਆ ਹੈ, ਜਿਸ ਦੇ ਚਲਦਿਆਂ ਕਈ ਲੋਕਾਂ ਨੇ ਰੀਨਾ ਰਾਏ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਇੱਕ ਸ਼ਖਸ ਨੇ ਲਿਖਿਆ, ਤੁਸੀਂ ਦੀਪ ਸਿੱਧੂ ਦੀ ਮੌਤ ਤੋਂ ਬਾਅਦ 15 ਫਰਵਰੀ ਨੂੰ ਹੀ ਪੰਜਾਬ ਛੱਡ ਦਿੱਤਾ ਸੀ, ਕਿਉਂ? ਕਿਉਂ ਤੁਸੀਂ ਦੀਪ ਸਿੱਧੂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਨਹੀਂ ਹੋਏ? ਕਿਉਂ ਤੁਸੀਂ ਐਕਸੀਡੈਂਟ ਤੋਂ ਪਹਿਲਾਂ ਦੀਆਂ ਘਟਨਾਵਾਂ ਤੇ ਖੁੱਲ੍ਹ ਕੇ ਨਹੀਂ ਬੋਲੇ? ਇਸ ਦੇ ਨਾਲ ਹੀ ਇੱਕ ਸ਼ਖਸ ਨੇ ਇਹ ਸਵਾਲ ਵੀ ਪੁੱਛਿਆ ਕਿ ਐਕਸੀਡੈਂਟ ਵਿੱਚ ਦੀਪ ਬੁਰੀ ਤਰ੍ਹਾਂ ਜ਼ਖਮੀ ਹੋਇਆ, ਪਰ ਇਹ ਕਿਵੇਂ ਹੋ ਸਕਦਾ ਹੈ ਕਿ ਇੰਨੇ ਭਿਆਨਕ ਐਕਸੀਡੈਂਟ ਵਿੱਚ ਤੁਹਾਨੂੰ ਕੋਈ ਖਰੋਚ ਨਹੀਂ ਆਈ? ਇਸ ਦੇ ਨਾਲ ਹੀ ਇੱਕ ਯੂਜ਼ਰ ਨੇ ਕਿਹਾ ਕਿ ਜੇ ਦੀਪ ਨਾਲ ਇੰਨਾ ਪਿਆਰ ਸੀ ਤਾਂ ਪੁਲਿਸ ਦੀ ਮਦਦ ਕਿਉਂ ਨਹੀਂ ਕੀਤੀ ਜਾਂਚ ਵਿੱਚ? ਇਸ ਤਰ੍ਹਾਂ ਦੇ ਹੋਰ ਵੀ ਕਈ ਸਵਾਲ ਲੋਕਾਂ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ, ਜੋ ਲੋਕਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੰਦੇ ਨੇ ਕਿ ਜੇ ਇਹ ਐਕਸੀਡੈਂਟ ਇੱਕ ਹਾਦਸਾ ਨਹੀਂ ਕਤਲ ਹੈ, ਤਾਂ ਕੀ ਰੀਨਾ ਰੋਏ ਇਸ ਕਤਲ ਵਿੱਚ ਸ਼ਾਮਿਲ ਹੋ ਸਕਦੀ ਹੈ? ਕਿਉਂਕਿ ਦੀਪ ਸਿੱਧੂ ਦੇ ਚਾਹਣ ਵਾਲਿਆਂ ਵੱਲੋਂ ਲਗਾਤਾਰ ਇਹ ਇਲਜ਼ਾਮ ਲਗਾਏ ਜਾ ਰਹੇ ਆ। ਲੱਗਦਾ ਹੈ ਕਿ ਰੀਨਾ ਰੋਏ ਵੱਲੋਂ ਇਹ ਇਲਜ਼ਾਮ ਬਰਦਾਸ਼ਤ ਨਹੀਂ ਕੀਤੇ ਜਾ ਰਹੇ, ਕਿਉਂਕਿ ਉਹਨਾਂ ਵੱਲੋਂ ਇੱਕ ਯੂਜ਼ਰ ਦੇ ਕਮੈਂਟ ਦਾ ਜਵਾਬ ਦਿੰਦਿਆਂ ਕਿਹਾ ਗਿਆ ਹੈ ਕਿ ਜਿਸ ਸ਼ਖਸ ਨੂੰ ਮੈਂ ਇੰਨਾ ਪਿਆਰ ਕਰਦੀ ਸੀ ਤੇ ਜਲਦ ਹੀ ਉਸ ਨਾਲ ਵਿਆਹ ਕਰਨ ਜਾ ਰਹੀ ਸੀ, ਮੇਰੇ ਦਿਲ ਤੇ ਇਸ ਘਟਨਾ ਦਾ ਡੂੰਘਾ ਅਸਰ ਹੋਇਆ ਹੈ, ਪਰ ਥੋੜ੍ਹਾ ਇੰਤਜ਼ਾਰ ਕਰੋ ਕਿਉਂਕਿ ਜਲਦੀ ਮੈਂ ਦੀਪ ਸਿੱਧੂ ਦੇ ਉਸ ਹਾਦਸੇ ਬਾਰੇ ਗੱਲ ਕਰੂੰਗੀ। ਹੁਣ ਦੇਖਣਾ ਹੋਵੇਗਾ ਕਿ ਰੀਨਾ ਇਸ ਹਾਦਸੇ ਬਾਰੇ ਖੁੱਲ੍ਹ ਕੇ ਗੱਲ ਕਰ ਪਾਵੇਗੀ। ਜੇ ਹਾਂ, ਤਾਂ ਇਸ ਹਾਦਸੇ ਬਾਰੇ ਕਿਹੜੇ ਖੁਲਾਸੇ ਹੋਣਗੇ, ਇਸ ਦਾ ਦੀਪ ਸਿੱਧੂ ਦੇ ਪ੍ਰਸ਼ੰਸਕਾਂ ਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਹੈ, ਕਿਉਂਕਿ ਜੇ ਇਹ ਕਤਲ ਸੀ ਤਾਂ ਦੀਪ ਸਿੱਧੂ ਦੇ ਚਾਹਣ ਵਾਲੇ ਆਪਣੇ ਪਸੰਦੀਦਾ ਅਦਾਕਾਰ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਨੇ। ਇਸ ਅਦਾਕਾਰਾ ਨੇ ਆਪਣੇ ਪ੍ਰਸ਼ੰਸਕਾਂ ਨਾਲ ਇੰਨੀ ਵੱਡੀ ਗੱਲ ਸਾਂਝੀ ਨਹੀਂ ਕੀਤੀ ਤੇ ਚੁਪਕੇ ਚੁਪਕੇ ਵਿਆਹ ਵੀ ਕਰਵਾ ਲਿਆ। ਹਾਲਾਂਕਿ ਤੁਸੀਂ ਵੀ ਇਸ ਅਦਾਕਾਰਾ ਦੀਆਂ ਜੋੜੇ ਵਿੱਚ, ਵਿਆਹ ਦੇ ਜੋੜੇ ਵਿੱਚ ਕੁਝ ਤਸਵੀਰਾਂ ਤਾਂ ਦੇਖੀਆਂ ਹੋਣਗੀਆਂ, ਪਰ ਲੋਕਾਂ ਵੱਲੋਂ ਉਹਨਾਂ ਤਸਵੀਰਾਂ ਨੂੰ ਪ੍ਰੈਂਕ ਸਮਝਿਆ ਜਾ ਰਿਹਾ ਸੀ। ਪਰ ਇਹ ਤਸਵੀਰਾਂ ਕੋਈ ਪ੍ਰੈਂਕ ਨਹੀਂ ਹੈ, ਕਿਉਂਕਿ ਇਸ ਅਦਾਕਾਰਾ ਨੇ ਸੱਚੀ ਵਿੱਚ ਵਿਆਹ ਕਰਵਾ ਲਿਆ, ਉਹ ਵੀ ਆਪਣੇ ਜਿਮ ਟ੍ਰੇਨਰ ਨਾਲ। ਅਸੀਂ ਗੋਪੀ ਬਹੂ ਜਾਨੀ ਕਿ ਸਾਥ ਨਿਭਾਣਾ ਸਾਥੀਆ ਦੀ ਗੋਪੀ ਬਹੂ ਦੇਵੋਲੀਨਾ ਦੀ ਗੱਲ ਕਰ ਰਹੇ ਹਾਂ, ਜੋ ਕਿ ਹੁਣ ਵਿਆਹ ਦੇ ਬੰਧਨ ਵਿੱਚ ਬੱਝ ਗਈ ਹੈ ਤੇ ਆਪਣੇ ਜਿਮ ਟ੍ਰੇਨਰ ਨਾਲ ਉਹਨਾਂ ਨੇ ਵਿਆਹ ਕਰਵਾ ਲਿਆ ਹੈ। ਉਹਨਾਂ ਵੱਲੋਂ ਆਪਣੇ ਵਿਆਹ ਦੀ ਖੁਦ ਦੀ ਪੁਸ਼ਟੀ ਕੀਤੀ ਗਈ ਹੈ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਹਨਾਂ ਦੇ ਨਵੇਂ ਜੋੜੇ ਦੀਆਂ ਕੁਝ ਤਸਵੀਰਾਂ ਤੇ ਵੀਡੀਓਜ਼। ਸਾਥ ਨਿਭਾਣਾ ਸਾਥੀਆ ਦੀ ਗੋਪੀ ਬਹੂ ਜਾਨੀ ਕਿ ਦੇਵੋਲੀਨਾ ਨੇ ਆਪਣੇ ਜਿਮ ਟ੍ਰੇਨਰ ਨਾਲ ਕੋਰਟ ਮੈਰਿਜ ਕਰਵਾ ਲਈ ਹੈ। ਹਾਲਾਂਕਿ ਪ੍ਰਸ਼ੰਸਕਾਂ ਵੱਲੋਂ ਉਹਨਾਂ ਦੀ ਜੋੜੀ ਸਾਥ ਨਿਭਾਣਾ ਸਾਥੀਆ ਵਿੱਚ ਗੋਪੀ ਬਹੂ ਦੇ ਦੇਵਰ ਦੀ ਭੂਮਿਕਾ ਨਿਭਾਉਣ ਵਾਲੇ ਵਿਸ਼ਾਲ ਸਿੰਘ ਨਾਲ ਕਾਫੀ ਪਸੰਦ ਕੀਤੀ ਜਾਂਦੀ ਸੀ ਤੇ ਉਹਨਾਂ ਨੂੰ ਦੇਖ ਕੇ ਲੋਕ ਸਮਝਦੇ ਸੀ ਕਿ ਇਹ ਦੋਵੇਂ ਕਪਲਸ ਹੈ, ਪਰ ਅਜਿਹਾ ਬਿਲਕੁਲ ਵੀ ਨਹੀਂ ਸੀ, ਕਿਉਂਕਿ ਹੁਣ ਦੇਵੋ ਵੱਲੋਂ ਆਪਣੇ ਜਿਮ ਟ੍ਰੇਨਰ ਨਾਲ ਵਿਆਹ ਕਰਵਾ ਲਿਆ ਗਿਆ ਹੈ ਤੇ ਇਸ ਵਿਆਹ ਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਵੀਂ ਵਿਆਹੀ ਇਹ ਜੋੜੀ ਤੁਹਾਨੂੰ ਕਿਵੇਂ ਦੀ ਲੱਗੀ। ਕੋਈ ਵੀ ਫਿਲਮ ਹਿੱਟ ਹੋਵੇਗੀ ਜਾਂ ਫਿਰ ਫਲੌਪ, ਇਹ ਤਾਂ ਦਰਸ਼ਕਾਂ ਦੇ ਹੱਥ ਵਿੱਚ ਹੀ ਹੈ। ਜੇ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਫਿਲਮਾਂ ਫਲੌਪ ਕਾਫੀ ਹੁੰਦੀਆਂ ਨੇ, ਖਾਸ ਤੌਰ ਤੇ ਬਾਲੀਵੁੱਡ ਫਿਲਮਾਂ। ਬਾਲੀਵੁੱਡ ਫਿਲਮਾਂ ਤਾਂ ਰਿਲੀਜ਼ ਹੋਣ ਤੋਂ ਪਹਿਲਾਂ ਹੀ ਵਿਵਾਦਾਂ ਵਿੱਚ ਘਿਰ ਜਾਂਦੀਆਂ ਨੇ, ਤੇ ਜੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਫਿਲਮ ਵਿਵਾਦਾਂ ਵਿੱਚ ਹੋਵੇ ਤਾਂ ਰਿਲੀਜ਼ ਹੋਣ ਤੋਂ ਬਾਅਦ ਉਹ ਫਿਲਮ ਹਿੱਟ ਕਿਵੇਂ ਹੋ ਸਕਦੀ ਹੈ? ਅਸੀਂ ਫਿਲਮ ਪਠਾਨ ਦੀ ਗੱਲ ਕਰ ਰਹੇ ਹਾਂ, ਜਿਸ ਵਿੱਚ ਸ਼ਾਹਰੁਖ ਖਾਨ ਤੇ ਦੀਪਿਕਾ ਮੁੱਖ ਭੂਮਿਕਾ ਨਿਭਾਉਂਦੇ ਹੋਏ ਨਜ਼ਰ ਆਉਣਗੇ। ਉਹਨਾਂ ਦੀ ਫਿਲਮ ਹਜੇ ਰਿਲੀਜ਼ ਵੀ ਨਹੀਂ ਹੋਈ ਕਿ ਵਿਵਾਦਾਂ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ, ਤੇ ਆਪਣੀ ਫਿਲਮ ਨੂੰ ਵਿਵਾਦਾਂ ਵਿੱਚ ਘਿਰਦਾ ਹੋਇਆ ਦੇਖ ਕੇ ਸ਼ਾਹਰੁਖ ਖਾਨ ਵੱਲੋਂ ਲੋਕਾਂ ਨੂੰ ਕਰਾਰਾ ਜਵਾਬ ਵੀ ਦਿੱਤਾ ਗਿਆ ਹੈ। ਆਓ ਤੁਹਾਨੂੰ ਵੀ ਦੱਸਦੇ ਹਾਂ ਕਿ ਸ਼ਾਹਰੁਖ ਖਾਨ ਵੱਲੋਂ ਕੀ ਜਵਾਬ ਦਿੱਤਾ ਗਿਆ ਹੈ। ਸ਼ਾਹਰੁਖ ਖਾਨ ਦੀ ਫਿਲਮ ਚਾਹੇ ਅਜੇ ਰਿਲੀਜ਼ ਨਹੀਂ ਹੋਈ, ਪਰ ਇਸ ਦਾ ਗਾਣਾ ਰਿਲੀਜ਼ ਹੋ ਚੁੱਕਾ ਹੈ, ਜਿਸ ਦੇ ਚਲਦਿਆਂ ਲੋਕਾਂ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸਿਰਫ ਵਿਰੋਧ ਹੀ ਨਹੀਂ, ਸਗੋਂ ਸ਼ਾਹਰੁਖ ਖਾਨ ਦੇ ਪੋਸਟਰ ਤੇ ਚੱਪਲਾਂ ਮਾਰੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਅੱਗ ਲਾ ਕੇ ਉਹਨਾਂ ਦੇ ਪੋਸਟਰ ਸਾੜੇ ਜਾ ਰਹੇ ਨੇ। ਇਹਨਾਂ ਵਿਵਾਦਾਂ ਦੇ ਚਲਦਿਆਂ ਬਾਲੀਵੁੱਡ ਦੇ ਕਿੰਗ ਨੇ ਆਪਣੀ ਚੁੱਪੀ ਤੋੜੀ ਹੈ ਤੇ ਫਿਲਮ ਦੇ ਗੀਤਾਂ ਤੇ ਵਿਵਾਦਾਂ ਨੂੰ ਲੈ ਕੇ ਸ਼ਾਹਰੁਖ ਖਾਨ ਨੇ ਕਿਹਾ, ਇਸ ਨਾਲ ਫਰਕ ਨਹੀਂ ਪੈਂਦਾ ਲੋਕ ਕੀ ਕਹਿੰਦੇ ਆ, ਸਾਡੇ ਵਰਗੇ ਲੋਕ ਪੋਜ਼ੀਟਿਵ ਬਣੇ ਰਹਿਣਗੇ। ਖੈਰ, ਇਹ ਫਿਲਮ 25 ਜਨਵਰੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਹੁਣ ਦੇਖਣਾ ਹੋਵੇਗਾ ਕਿ ਰਿਲੀਜ਼ ਹੋਣ ਤੋਂ ਪਹਿਲਾਂ ਹੀ ਜੋ ਫਿਲਮ ਵਿਵਾਦਾਂ ਵਿੱਚ ਹੈ, ਰਿਲੀਜ਼ ਹੋਣ ਤੋਂ ਬਾਅਦ ਇਹ ਫਿਲਮ ਕਿੰਨੀ ਕੁ ਤਰੱਕੀ ਕਰਦੀ ਹੈ।
ਸਾਹਮਣੇ ਜੇ ਕੋਈ ਕਿਊਟ ਬੱਚਾ ਹੋਵੇ ਤਾਂ ਉਸ ਦੀਆਂ ਗੱਲਾਂ ਪੱਟੇ ਬਿਨਾਂ ਤਾਂ ਰਿਹਾ ਹੀ ਨਹੀਂ ਜਾਂਦਾ, ਚਾਹੇ ਉਹ ਬੱਚਾ ਕਿੰਨਾ ਵੀ ਪਰੇਸ਼ਾਨ ਕਿਉਂ ਨਾ ਹੋ ਜਾਵੇ ਜਾਂ ਫਿਰ ਰੋਣ ਹੀ ਕਿਉਂ ਨਾ ਲੱਗ ਜਾਵੇ। ਤਾਂ ਹੁਣ ਅਜਿਹਾ ਹੀ ਕੁਝ ਪੰਜਾਬ ਦੀ ਕੈਟਰੀਨਾ ਕੈਫ ਯਾਨੀ ਕਿ ਸ਼ਹਿਨਾਜ਼ ਗਿੱਲ ਵੱਲੋਂ ਕਰਦੇ ਹੋਏ ਨਜ਼ਰ ਆ ਰਿਹਾ। ਉਹਨਾਂ ਵੱਲੋਂ ਇੱਕ ਬੱਚੇ ਨੂੰ ਪਰੇਸ਼ਾਨ ਨਹੀਂ ਕਹਿ ਸਕਦੇ, ਪਿਆਰ ਦਿੰਦੇ ਹੋਏ ਨਜ਼ਰ ਆ ਰਿਹਾ। ਇਹ ਬੱਚਾ ਕੋਈ ਹੋਰ ਨਹੀਂ ਸਗੋਂ ਭਾਰਤੀ ਸਿੰਘ ਦਾ ਬੇਟਾ ਹੈ। ਜੀ ਹਾਂ, ਸ਼ਹਿਨਾਜ਼ ਗਿੱਲ ਵੱਲੋਂ ਕੁਝ ਪੋਸਟਾਂ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਵਿੱਚ ਕਿਵੇਂ ਉਹ ਭਾਰਤੀ ਸਿੰਘ ਦੇ ਬੇਟੇ ਨੂੰ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਆ। ਉਹਨਾਂ ਵੱਲੋਂ ਇਸ ਪੋਸਟਾਂ ਦੇ ਥੱਲੇ ਜੋ ਕੈਪਸ਼ਨ ਦਿੱਤੀ ਗਈ ਹੈ, ਉਸ ਨੂੰ ਪੜ੍ਹ ਕੇ ਇਹ ਸਮਝਿਆ ਜਾ ਸਕਦਾ ਹੈ, ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਉਹਨਾਂ ਵੱਲੋਂ ਭਾਰਤੀ ਸਿੰਘ ਦੇ ਬੇਟੇ ਨੂੰ ਨੀਂਦ ਵਿੱਚ ਉਠਾ ਕੇ ਹੀ ਪਿਆਰ ਦਿੱਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਇਹ ਕਿਊਟ ਵੀਡੀਓ ਤੇ ਤੁਹਾਨੂੰ ਉਹ ਕੈਪਸ਼ਨ ਵੀ ਦਿਖਾ ਦਿੰਦੇ ਹਾਂ। ਦੇਖੀ ਤੁਸੀਂ ਵੀ ਇਹ ਸ਼ਹਿਨਾਜ਼ ਗਿੱਲ ਦੀ ਭਾਰਤੀ ਸਿੰਘ ਦੇ ਬੇਟੇ ਨਾਲ ਕਿਊਟ ਵੀਡੀਓ, ਕਿਵੇਂ ਸ਼ਹਿਨਾਜ਼ ਗਿੱਲ ਵੱਲੋਂ ਗੋਲੇ ਤੇ ਪਿਆਰ ਲੁਟਾਇਆ ਜਾ ਰਿਹਾ ਤੇ ਇਹ ਪੋਸਟਾਂ ਸਾਂਝੀਆਂ ਕਰ ਉਹਨਾਂ ਕੈਪਸ਼ਨ ਵਿੱਚ ਲਿਖਿਆ, ਗੋਲਾ ਨੂੰ ਨੀਂਦ ਆ ਰਹੀ ਸੀ ਫਿਰ ਵੀ ਮੈਂ ਪਰੇਸ਼ਾਨ ਕੀਤਾ। ਇਸ ਤੋਂ ਤਾਂ ਸਾਫ਼ ਹੈ ਕਿ ਸ਼ਹਿਨਾਜ਼ ਨੇ ਗੋਲਾ ਨੂੰ ਨੀਂਦ ਵਿੱਚ ਹੀ ਜਗਾ ਦਿੱਤਾ ਤੇ ਖੁਦ ਨੂੰ ਰੋਕ ਹੀ ਨਹੀਂ ਪਾਈ ਗੋਲਾ ਤੇ ਪਿਆਰ ਲੁਟਾਉਣ ਤੋਂ। ਪ੍ਰਸ਼ੰਸਕਾਂ ਵੱਲੋਂ ਵੀ ਇਸ ਵੀਡੀਓ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਆਪਣੇ ਪਸੰਦੀਦਾ ਸਿਤਾਰੇ ਨਾਲ ਜੁੜੀ ਹਰ update ਲਈ ਦੇਖਦੇ ਰਹੋ Live Punjabi TV. ਇਸ ਦੇ ਨਾਲ ਹੀ ਤੁਸੀਂ ਸਾਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ 24 ਘੰਟੇ ਵੇਖ ਸਕਦੇ ਹੋ ਤੇ ਅਸੀਂ OTT platform Android TV ਤੇ Amazon Fire Stick ਤੇ ਵੀ ਮੌਜੂਦ ਆ। ਇਸ ਦੇ ਨਾਲ ਹੀ ਤੁਸੀਂ ਸਾਡਾ Live Punjabi TV app ਵੀ ਡਾਊਨਲੋਡ ਕਰ ਸਕਦੇ ਹੋ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।